ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨੱਥੇ ਵਾਲਾ, ਇਹ ਨੱਥੇ ਵਾਲਾ ਪੁਰਾਣਾ ਹੈ, ਕੋਟਕਪੂਰੇ ਦੇ ਨੇੜ ਦਾ ਪਿੰਡ ਹੈ, ਇਹਨੂੰ ਜ਼ਿਲ੍ਹਾ ਫਰੀਦਕੋਟ ਪੈਂਦਾ ਹੈ। ਆਸ-ਪਾਸ ਪਿੰਡਾਂ ਦੀ ਜੇ ਗੱਲ ਕਰਦੇ ਹਾਂ ਤਾਂ ਇੱਕ ਪਾਸੇ ਸਿਰਸੜੀ ਹੈ, ਦੂਜੇ ਪਾਸੇ ਨੰਗਲ, ਸਿੱਖਾਂ ਵਾਲਾ ਇਹਦੇ ਨੇੜ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਆਮ ਪਸ਼ੂ ਪਾਲਕ ਤੇ ਪਸ਼ੂ ਪਾਲਣ ਦਾ ਕੰਮ ਕਰਦਾ, ਵਹਿੜਾਂ ਸਾਂਭ ਲੈਂਦਾ ਤੇ ਜਦੋਂ ਅੱਗੇ ਗਾਂ ਬਣ ਜਾਂਦੀ ਹੈ ਵਹਿੜ ਜਾਂ ਪਹਿਲਾ ਸੂਆ ਸੂਣ ਲੱਗਦੀ ਹੈ ਤਾਂ ਉਦੋਂ ਵੇਚ ਦਿੰਦਾ। ਪਰ ਅੱਜ ਇੱਕ ਵਹਿੜ ਬਾਈ ਨੇ ਜਿਹੜੀ ਉਹ ਵਿਕਰੀ ਵਾਸਤੇ ਵੀ ਖਰੀਦੀ ਹੋਈ ਹੈ। ਆਪਾਂ ਇਹਦੇ ਸੰਬੰਧੀ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਹੈ ਵੀ ਇੱਥੇ ਆ ਕੇ ਤਸੱਲੀ ਕਰੇ, ਆਪਦੀ ਸਮਝ ਨਾਲ ਖਰੀਦੇ। ਆਓ ਬਾਈ ਤੋਂ ਜਾਣਕਾਰੀ ਲੈਂਦੇ ਹਾਂ। ਮਨਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਮਨਦੀਪ, ਹੁਣ ਵਹਿੜਾਂ ਵੀ ਲਿਆਉਣ ਦਾ ਮੂਡ ਬਣ ਗਿਆ, ਮਤਲਬ ਵਿਕਰੀ ਵਾਸਤੇ ਲਿਆ ਕਰਾਂਗੇ?
ਇੱਕ ਦੋ ਲਿਆਈ ਦੀਆਂ।
ਠੀਕ ਹੈ, ਵੱਛੀਆਂ ਲੈ ਆਉਣੇ ਹੋ?
ਹਾਂਜੀ।
ਵੈਸੇ ਪਹਿਲਾਂ ਤਾਂ ਮੇਰੇ ਖਿਆਲ ਤਿਆਰ ਕਰਕੇ ਹੀ ਜ਼ਿਆਦਾ ਵੇਚਦੇ ਸੀ।
ਹਾਂਜੀ ਹਾਂ।
ਇਹ ਵੱਛੀ ਜਿਹੜੀ ਅੱਜ ਵੇਚਣ ਲੱਗੇ ਹੋ ਬਾਈ, ਦੰਦੋਂ ਕਿਵੇਂ ਹੈ ਇਹ?
ਇਹ ਖੀਰੀ ਹੈ ਬਾਈ ਜੀ।
ਦੰਦੋਂ ਖੀਰੀ ਹੈ, ਗੱਭਣ ਤਾਂ ਨਹੀਂ ਹਜੇ ਹੋਈ?
ਨਹੀਂ ਹੋਈ ਜੀ, ਬਾ ਹੋ ਜੂਗੀ ਮਹੀਨੇ ਡੇਢ ਮਹੀਨੇ ਤੱਕ।
ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦੀ 37,000 ਰੁਪਈਆ ਜੀ।
37,000। ਦੰਦ ਆਪਾਂ ਪਹਿਲਾਂ ਵੀਡੀਓ 'ਚ ਦਿਖਾ ਦਈਏ ਬਾਈ। ਦੋਸਤੋ, ਦੰਦ ਪਹਿਲਾਂ ਦਿਖਾ ਦਿੰਨੇ ਆ। ਦੰਦੋਂ ਵੈਸੇ ਖੀਰੀ ਆ, ਮੈਂ ਦੇਖ ਲਏ ਆ। ਤੁਸੀਂ ਇਹਦੇ ਦੰਦ ਜਿਹੜੇ ਉਹ ਇੱਕ ਵਾਰ ਜ਼ਰੂਰ ਚੈੱਕ ਕਰ ਲਓ। ਖੀਰੀ ਕਨਫਰਮ ਹੈ। ਠੀਕ ਹੈ ਬਾਈ, ਤੋਰ ਦੀਂ ਬਾਈ।
13 ਮਹੀਨਿਆਂ ਦੀ ਹੈ।
ਸੋ ਉਮਰ ਦੋਸਤੋ ਤੁਸੀਂ ਇਹਦੀ ਆਪ ਜੱਜਮੈਂਟ ਕਰ ਲਿਓ, 13 ਮਹੀਨੇ ਬਾਈ ਜੀ ਹੋਰੀ ਦੱਸਦੇ ਆ। ਦੰਦ ਜਿਹੜੇ ਉਹ ਹਜੇ ਸਾਰੇ ਦੁੱਧ ਵਾਲੇ ਖੜੇ ਆ। ਨਰੋਈ ਹੈ, ਮਤਲਬ ਬਾਡੀ weight ਚੰਗਾ ਹੈ, ਗੱਭਣ ਹੋਣ ਦੇ ਯੋਗ ਹੈ। ਫਿਰ ਵੀ ਜੇ ਕਿਸੇ ਭਰਾ ਨੂੰ ਕਿਸੇ ਕਿਸਮ ਦਾ ਕੋਈ ਟੈਸਟ ਕਰਾਉਣ ਦੀ ਲੋੜ ਲੱਗਦੀ ਹੈ ਜਾਂ ਕੋਈ ਤੁਸੀਂ ਚੈੱਕ ਕਰਾਉਣੀ ਚਾਹੁੰਦੇ ਹੋ ਤਾਂ ਆਪਸ਼ਨਲ ਹੈ, ਤੁਸੀਂ ਕਰਵਾ ਸਕਦੇ ਹੋ। ਵਾਈਟ ਬਲੈਕ ਸਪੌਟ ਦੋਸਤੋ, ਡੱਬੀ ਵੈੜ। ਥਣ ਜਿਹੜੇ ਉਹ ਆਪਾਂ ਦੂਰ ਤੋਂ ਥੋੜੇ ਦੇਖਦੇ ਆ ਇਹਦੇ ਕਿੱਦਾਂ ਦੇ ਦਿਸਦੇ ਆ। ਬਾਕੀ ਇਹ ਵੀਰ ਖਰੀਦ ਕੇ ਲਿਆਇਆ। ਚਾਰ ਹੀ ਹੈ ਬਾਈ ਥਣ?
ਚਾਰ ਹੀ, ਚਾਰ ਹੀ।
ਸੋ ਦੋਸਤੋ, ਥਣ ਚਾਰ ਹੀ ਹੈ, ਕਿਉਂਕਿ ਖਰੀਦੀ ਹੈ ਤਾਂ ਖਰੀਦੂਗਾ ਕੋਈ ਵੀ ਵੀਰ, ਉਹ ਦੇਖ ਕੇ ਖਰੀਦਦਾ ਪਸ਼ੂ ਨੂੰ। ਖੈਰ, ਤੁਸੀਂ ਤਸੱਲੀ ਫਿਰ ਵੀ ਕਰਨ ਦਾ ਹੱਕ ਰੱਖਦੇ ਹੋ। ਚੰਗਾ ਢਾਂਚਾ ਦੋਸਤੋ, ਉੱਤੋਂ ਵੀ ਤੁਸੀਂ ਇਹਦੀ ਚੌੜਾਈ ਦੇਖ ਲਓ। ਬਾਕੀ ਜਿਹਨੂੰ ਪਸੰਦ ਆਉਂਦੀ ਆ ਤਾਂ ਕੰਟੈਕਟ ਵੀਰ ਨਾਲ ਕਰ ਸਕਦੇ ਹੋ। ਨੰਬਰ ਬਾਈ ਦਾ ਜਿਹੜਾ ਉਹ ਸਕਰੀਨ ਉੱਤੇ ਚੱਲ ਰਿਹਾ, ਇਸ ਤੇ ਕਾਲ ਕਰੋਗੇ ਤੁਸੀਂ। ਇੱਕ ਹੀ ਵੱਛੀ ਵਿਕਾਊ ਹੈ ਤੇ ਬਾਈ ਕਹਿੰਦਾ ਵੀ ਹੋ ਸਕਦਾ ਹੁਣ ਆਉਣ ਵਾਲੇ ਟਾਈਮ 'ਚ ਇੱਥੇ ਇਹ ਵੀਰ ਵਹਿੜਾਂ ਜਿਹੜੀਆਂ ਉਹ ਲੈ ਕੇ ਆਇਆ ਕਰੇ ਵਿਕਰੀ ਵਾਲੀਆਂ। ਫਿਲਹਾਲ ਇੱਕ ਹੀ ਨਗ ਸੀ, ਬਾਕੀ ਵੱਛੀਆਂ ਜਿਹੜੀਆਂ ਉਸੇ ਤਰੀਕੇ ਨਾਲ ਜਿਵੇਂ ਪਹਿਲਾਂ ਬਾਈ ਸਾਂਭਦਾ ਸੀਗਾ, ਉਹ ਤਿਆਰ ਕਰਨ ਵਾਲੇ ਮਕਸਦ ਨਾਲ ਘਰੇ ਰੱਖੀਆਂ ਹੋਈਆਂ ਤੇ ਉਹਨਾਂ ਨੂੰ ਤਿਆਰ ਕਰ ਰਿਹਾ। ਸੋ ਅੱਜ ਦੀ ਵੀਡੀਓ ਦਾ ਇਹ ਨਗ, ਇਹ ਵਹਿੜ ਫੋਰ ਸੇਲ, ਜਚੂਗੀ ਤਾਂ ਤਸੱਲੀ ਕਰਨ ਦਾ ਹੱਕ ਆ ਤੁਹਾਡਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਇੱਕ ਹੀ ਨਗ ਇਸ ਵੀਡੀਓ 'ਚ ਦਿਖਾਉਣਾ ਸੀ ਤੇ ਇਹ ਸਾਹਮਣੇ ਵਹਿੜ ਤੁਸੀਂ ਦੇਖ ਹੀ ਰਹੇ ਹੋ। ਮਿਹਰਬਾਨੀ ਦੋਸਤੋ।